ਸਾਧ ਸੰਗਤ ਜੀ, ਕਹਿੰਦੇ ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨਾਲ ਐਂ ਬੈਠੇ, ਸਾਰੀਆਂ ਸੰਗਤਾਂ ਮਹਾਰਾਜ ਨੂੰ ਮਿਲਦੀਆਂ, ਮੱਥਾ ਟੇਕਦੇ ਨੇ, ਸਿਜਦਾ ਕਰਦੇ ਨੇ, ਆਪੋ ਆਪਣੀ ਭੇਟਾ ਸਾਰੇ ਰੱਖਦੇ ਨੇ ਮਹਾਰਾਜ ਦੇ ਚਰਨਾਂ 'ਚ। ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨੂੰ ਕਹਿੰਦੇ, ਮਾਂ ਆਪਾਂ ਵੀ ਮਹਾਰਾਜ ਨੂੰ ਮਿਲੀਏ। ਮਾਤਾ ਐਂ ਬਾਂਹ ਫੜ ਕੇ ਕੋਲ ਲੈ ਗਈ ਮਹਾਰਾਜ ਦੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਬਾ ਦੀਪ ਸਿੰਘ ਜੀ ਛੋਟੀ ਉਮਰ 'ਚ ਨੇ, ਐਂ ਸਾਹਮਣੇ ਕਰਤਾ, ਸਾਹਮਣੇ ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਦੀਪ ਸਿੰਘ ਜੀ ਨੂੰ ਐਡੀ ਗੌਰ ਨਾਲ ਤੱਕਦੇ ਨੇ। ਬਾਬਾ ਦੀਪ ਸਿੰਘ ਦੇ ਨੇਤਰਾਂ 'ਚ ਜਦੋਂ ਨੇਤਰ ਪਏ ਨਾ ਗੁਰੂ ਗੋਬਿੰਦ ਸਿੰਘ ਦੇ, ਸ਼ੁੱਧ ਬੁੱਧ ਭੁੱਲ ਗਈ, ਵਸ ਦੀ ਗੱਲ ਨਹੀਂ ਰਹੀ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਕਾਕਾ ਤੇਰਾ ਨਾਂ ਕੀ? ਮਹਾਰਾਜ ਜੀ ਦੀਪਾ ਕਹਿੰਦੇ ਆ ਅਸੀਂ ਇਹਨੂੰ, ਦੀਪ ਦੀਪ ਦੀਪਾ ਛੋਟਾ ਨਾਂ ਲੈ ਕੇ ਬੁਲਾਈਦਾ। ਮਹਾਰਾਜ ਨੇ ਇੰਨਾ ਪਿਆਰ ਕੀਤਾ, ਨੇਤਰਾਂ 'ਚ ਜਦੋਂ ਨੇਤਰ ਪਾ ਕੇ ਵੇਖਿਆ, ਬਾਬਾ ਦੀਪ ਸਿੰਘ ਤਾਂ ਉਦੋਂ ਹੀ ਗੁਰੂ ਗੋਬਿੰਦ ਸਿੰਘ ਦੇ ਬਣ ਗਏ ਸੀ। ਸੁਣਿਆ, ਕਹਿੰਦੇ ਪਰਿਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਿਹਾ, ਉੱਥੇ ਹੀ ਸੇਵਾ ਕਰਦਾ ਰਿਹਾ। ਸੇਵਾ ਕਰਕੇ ਜਦੋਂ ਵਾਪਸ ਘਰ ਨੂੰ ਜਾਣ ਲੱਗੇ ਨਾ, ਕਈ ਦਿਨਾਂ ਬਾਅਦ ਜਦੋਂ ਅਨੰਦਪੁਰ ਸਾਹਿਬ ਤੋਂ ਤਰਨ ਤਾਰਨ ਵਾਪਸ ਜਾਣਾ ਹੈ, ਬਹੁ ਵਿੱਡ ਮਹਾਰਾਜ ਤੋਂ ਜਾ ਕੇ ਆਗਿਆ ਲਈ। ਸੁਣਿਓ, ਆਗਿਆ ਲੈਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੂੰ ਕਹਿੰਦੇ, ਮਾਤਾ ਪਿਤਾ ਕਹਿੰਦੇ ਪੁੱਤ ਚੱਲ ਘਰ ਚੱਲੀਏ, ਹੁਣ ਦਰਸ਼ਨ ਕਰ ਲਏ ਨੇ ਮਹਾਰਾਜ ਦੇ, ਕਈ ਦਿਨ ਹੋ ਗਏ ਆਇਆਂ ਨੂੰ, ਕੰਮਕਾਰ ਸੰਭਾਲੀਏ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ ਮਾਂ ਮੈਂ ਹੁਣ ਗੁਰੂ ਗੋਬਿੰਦ ਸਿੰਘ ਦਾ ਦਰ ਛੱਡ ਕੇ ਨਹੀਂ ਜਾਣਾ, ਮੈਂ ਨਹੀਂ ਜਾਣਾ। ਮਾਤਾ ਜਿਉਣੀ ਚਲੀ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਮਹਾਰਾਜ ਜੀ ਭਾਈ ਦੀਪ ਸਿੰਘ ਮਹਾਰਾਜ ਇਹ ਬੱਚਾ ਮੰਨਦਾ ਨਹੀਂ ਘਰ ਜਾਣ ਨੂੰ, ਬਾਬਾ ਦੀਪ ਸਿੰਘ ਜੀ ਮੰਨਦੇ ਨਹੀਂ, ਇਹ ਕਹਿੰਦੇ ਮੈਂ ਇੱਥੇ ਹੀ ਰਹਿਣਾ। ਕਲਗੀਆਂ ਵਾਲੇ ਮਹਾਰਾਜ ਕਹਿੰਦੇ ਭਾਈ ਜੇ ਨਹੀਂ ਮੰਨਦਾ ਰਹਿਣ ਦੋ ਫਿਰ ਇੱਥੇ, ਨਾ ਲਿਜਾਓ, ਕਰਨ ਦੋ ਸੇਵਾ। ਮਹਾਰਾਜ ਜੀ ਘਰ ਜਾ ਕੇ ਕੰਮਕਾਰ ਸੰਭਾਲਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖਾਰ ਬਿੰਦ ਚੋਂ ਇਹ ਬਚਨ ਨਿਕਲੇ, ਕਹਿੰਦੇ ਮਾਤਾ ਜਿਉਣੀਏ, ਕਹਿੰਦੇ ਜਿਹੜੇ ਪੁੱਤ ਨੂੰ ਤੂੰ ਸਾਡੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਈ ਏ, ਇਹ ਨਾਮ ਦਾ ਦੀਪ ਨਹੀਂ, ਇਹਨੂੰ ਇੱਥੇ ਹੀ ਛੱਡ ਜਾ, ਤੇਰੇ ਇਸ ਪੁੱਤ ਨੇ ਕਿੰਨੇ ਹੀ ਬੁਝੇ ਹੋਏ ਦੀਪ ਜਗਾਉਣੇ ਨੇ, ਬੁਝੇ ਹੋਏ ਦੀਪ ਜਗਾਏਗਾ। ਮਾਰੇ ਘਰ ਜਾਣ ਨੂੰ ਨਹੀਂ ਮੰਨਦਾ। ਬਾਬਾ ਦੀਪ ਸਿੰਘ ਕਹਿੰਦੇ ਮੈਂ ਤਾਂ ਜਾਣਾ ਹੀ ਨਹੀਂ। ਬਸ ਫੇਰ ਕੀ ਸੀ, ਉਹ ਚਲਿਆ ਵੀ ਕੋਈ ਕਿਵੇਂ ਜਾਵੇ, ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਗਹਿਰੀਆਂ ਜਿਹਦੇ ਤੇ ਪੈ ਗਈਆਂ ਹੋਣ, ਕਿਵੇਂ ਜਾ ਸਕਦਾ? ਇਹ ਸੱਚ ਹੈ। ਉਹ ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ,
ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਮਿੱਠੇ ਮਿੱਠੇ ਬਹਿਣ, ਉਹਦੇ ਮਿੱਠੇ ਮਿੱਠੇ ਬਹਿਣ,
ਉਹਦੇ ਮਿੱਠੇ ਮਿੱਠੇ ਬਹਿਣ, ਉਹਦੇ ਮਿੱਠੇ ਮਿੱਠੇ ਬਹਿਣ।
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ, ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ,
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਧੰਨ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਗਏ, ਦੀਦਾਰ ਹੋ ਗਿਆ। ਕਹਿੰਦੇ ਫਿਰ ਬਾਬਾ ਦੀਪ ਸਿੰਘ ਜੀ ਰਹੇ, ਸ਼ਸਤਰ ਵਿੱਦਿਆ, ਅਸਤਰ ਵਿੱਦਿਆ, ਘੋੜ ਸਵਾਰ, ਬੜੇ ਵੱਡੇ ਵਿਦਵਾਨ ਬਣਾਏ ਕਲਗੀਆਂ ਵਾਲਿਆਂ ਨੇ। ਤੇ ਸੁਣਿਓ, ਕਹਿੰਦੇ ਫਿਰ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਛੱਡੀ, ਮਹਾਰਾਜ ਬਾਬਾ ਦੀਪ ਸਿੰਘ ਜੀ ਆਪਣੇ ਘਰ ਚਲੇ ਗਏ। ਪਹਿਲਾਂ ਹੀ ਆਗਿਆ ਲੈ ਕੇ ਮਹਾਰਾਜ ਨੇ ਭੇਜਤਾ ਸੀ, ਪ੍ਰਚਾਰ ਪ੍ਰਸਾਰ ਕਰੋ। ਜਦੋਂ ਸਤਿਗੁਰੂ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਨਾ, ਚੇਤੇ ਰੱਖਿਓ, ਮੈਂ ਬੇਨਤੀ ਕਰਦਾ ਸੀ, ਇਬਾਦਤ ਤੋਂ ਸ਼ਹਾਦਤ ਦਾ ਜਾਮ ਪੀਂਦਾ ਬੰਦਾ, ਬਿਨਾਂ ਭਗਤੀ ਤੋਂ ਕਦੇ ਸ਼ਹਾਦਤ ਨਹੀਂ ਹੋ ਸਕਦੀ। ਕਹਿੰਦੇ ਜਦੋਂ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ, ਕਹਿੰਦੇ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਾਈ ਦੀ ਸੇਵਾ ਸ਼ੁਰੂ ਕਰੀਏ। ਮਹਾਰਾਜ ਕਿਹਨੂੰ ਬੁਲਾਈਏ? ਭਾਈ ਦੀਪ ਸਿੰਘ ਨੂੰ ਬੁਲਾਓ, ਭਾਈ ਮਨੀ ਸਿੰਘ ਜੀ ਨੂੰ ਬੁਲਾਓ। ਬੁਲਾ ਲਿਆ, ਮਹਾਰਾਜ ਦੇ ਚਰਨਾਂ 'ਚ ਆ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜ਼ਬਾਨੀ ਬੋਲ ਕੇ ਬਾਣੀ ਬੋਲਦੇ ਨੇ, ਬਾਬਾ ਦੀਪ ਸਿੰਘ ਜੀ ਲਿਖਦੇ ਨੇ। ਇਹ ਚੇਤੇ ਰੱਖਿਓ, ਅਨੋਖੇ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਿਖੇ ਨੇ, ਆਪਣੇ ਹੱਥ ਨਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਲਿਖਾਈ, ਸੰਪੂਰਨ ਹੋ ਗਈ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਕਹਿੰਦੇ ਬਾਬਾ ਦੀਪ ਸਿੰਘ ਜੀ ਐਡੀ ਵੱਡੀ ਸੇਵਾ ਕੀਤੀ, ਕਹਿੰਦੇ ਮੈਂ ਤੁਹਾਡੇ ਤੇ ਬੜਾ ਖੁਸ਼ ਹਾਂ, ਮੰਗੋ ਕੀ ਮੰਗਦੇ ਹੋ? ਵੇਖੋ, ਮੰਗਦੇ ਤਾਂ ਆਪਾਂ ਸਾਰੇ ਹੀ ਆ, ਆਪ ਮੰਗਦੇ ਆ ਨਾ। ਸਵਾਦ ਤਾਂ ਉਸ ਗੱਲ ਦਾ ਵੀ ਗੁਰੂ ਕਹੇ ਵੀ ਤੈਨੂੰ ਕੀ ਚਾਹੀਦਾ। ਸਿੱਖ ਤਾਂ ਅਸੀਂ ਸਾਰੇ ਹੀ ਆ। ਅਸਲ ਗੱਲ ਉਦਣ ਬਣਨੀ ਜਿੱਦਣ ਗੁਰੂ ਨਾਨਕ ਕਹੇਗਾ ਇਹ ਮੇਰਾ ਸਿੱਖ ਏ। ਉਦਾਂ ਤਾਂ ਆਪਣੇ ਆਪ 'ਚ ਸਾਰੇ ਸਿੱਖ ਆ। ਧਿਆਨ ਦਿਓ, ਕਲਗੀਆਂ ਵਾਲੇ ਕਹਿੰਦੇ ਬਾਬਾ ਦੀਪ ਸਿੰਘ ਜੀ ਮੰਗੋ ਕੀ ਮੰਗਦੇ ਹੋ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਐਡੀ ਲਿਖਾਈ, ਐਡੀ ਸੇਵਾ ਕੀਤੀ, ਇੱਕ ਵਾਰੀ ਮੂੰਹ ਚੋਂ ਬੋਲੋ ਕੀ ਚਾਹੀਦਾ? ਹੱਥ ਜੋੜ ਕੇ ਪਤਾ ਕੀ ਆਖਿਆ? ਸੁਣਿਓ, ਕਲਗੀਆਂ ਵਾਲੇ ਮਹਾਰਾਜ ਨੂੰ ਬਾਬਾ ਦੀਪ ਸਿੰਘ ਜੀ ਆਖਣ ਲੱਗੇ, ਕਹਿੰਦੇ ਕਲਗੀਆਂ ਵਾਲਿਆ ਜੇ ਮੇਰੀ ਸੇਵਾ ਤੋਂ ਖੁਸ਼ ਹੋਇਆ ਹੈ, ਜੇ ਮੇਰੇ ਤੋਂ ਤਰੁੱਠਿਆ ਹੈ, ਤੁਹਾਡੇ ਚਰਨਾਂ 'ਚ ਮਹਾਰਾਜ ਇੱਕੋ ਬੇਨਤੀ ਮੇਰੀ। ਮਹਾਰਾਜ ਕਹਿੰਦੇ ਮੰਗੋ, ਕਹਿੰਦੇ ਇੱਕੋ ਮੰਗ ਮੰਗਣੀ। ਮਹਾਰਾਜ ਕਹਿੰਦੇ ਉਹੀ ਤਾਂ ਕਿਹਾ ਹੈ, ਮੰਗੋ, ਕੀ ਮੰਗਦੇ ਹੋ? ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਖੜ ਗਏ, ਕਹਿੰਦੇ ਕਲਗੀਆਂ ਵਾਲਿਆ ਜੇ ਦੇਣ ਲੱਗੇ ਮੇਰੇ ਤੇ ਇੱਕ ਕਿਰਪਾ ਕਰ ਦੇ, ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਨਿਹਾਲ,
ਸਤਿ ਸ੍ਰੀ ਅਕਾਲ।
ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਸੁਣਿਓ, ਮਹਾਰਾਜ ਕਹਿਣ ਲੱਗੇ ਕਲਗੀਆਂ ਵਾਲੇ ਕਹਿੰਦੇ ਸਿੱਖੀ ਤਾਂ ਤੁਹਾਡੇ ਕੋਲ ਹੈ ਹੀ, ਇਹ ਤਾਂ ਨਿਭੇਗੀ, ਸਿੱਖੀ ਤਾਂ ਤੁਹਾਡੇ ਕੋਲ ਹੀ ਹੈ, ਕੁਝ ਹੋਰ ਮੰਗੋ। ਸੁਣਿਓ, ਸਾਡੇ ਵਰਗਾ ਇੱਥੇ ਆ ਪਕੌੜਿਆਂ ਦੀ ਬਾਲਟੀ ਵਰਤਾਵੇ, ਸਾਰੀ ਦਿਹਾੜੀ ਮਾਣ ਨਹੀਂ ਹੁੰਦਾ ਅਗਲਾ ਸੇਵਾ ਕਰਕੇ। ਕੋਈ ਬੰਦਾ ਇੱਥੇ ਸੇਵਾ ਕਰੇਗਾ ਨਾ, ਮੈਨੂੰ ਸਰੋਪਾ ਪਾਓ ਜੀ, ਮੇਰਾ ਨਾਮ ਬੋਲੋ ਸਪੀਕਰ 'ਚ, ਮੈਂ ਬੜਾ ਵੱਡਾ ਸੇਵਾਦਾਰ ਹਾਂ। ਧਿਆਨ ਰੱਖਿਓ, ਬਾਬਾ ਦੀਪ ਸਿੰਘ ਜੀ ਕਹਿੰਦੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਕਲਗੀਆਂ ਵਾਲੇ ਕਹਿੰਦੇ ਸਿੱਖੀ ਤਾਂ ਹੈ ਹੀ ਤੁਹਾਡੇ ਕੋਲ। ਸੁਣਿਆ, ਸਿੱਖੀ ਤਾਂ ਤੁਹਾਡੇ ਕੋਲ ਹੈ ਹੀ, ਕੁਛ ਹੋਰ ਮੰਗੋ। ਕਹਿੰਦੇ ਨਾ ਮਹਾਰਾਜ, ਮੇਰੀ ਪਹਿਲੀ ਤੇ ਆਖਰੀ ਮੰਗ ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ, ਇਹੀ ਮੰਗਦਾ। ਕਲਗੀਆਂ ਵਾਲੇ ਕਹਿੰਦੇ ਅੱਛਾ, ਐਡੀ ਭਾਵਨਾ ਸਿੱਖੀ ਤੇ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਮੇਰੀ ਝੋਲੀ 'ਚ ਇਹ ਦਾਤ ਪਾ ਦਿਓ। ਫਿਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਮੁਖ ਚੋਂ ਇਹ ਬਚਨ ਨਿਕਲੇ, ਕਹਿੰਦੇ ਬਾਬਾ ਦੀਪ ਸਿੰਘ ਜੀ ਐਡੀ ਵੱਡੀ ਸੇਵਾ ਕਰਕੇ ਤੁਸੀਂ ਕਹਿੰਦੇ ਹੋ ਸਿੱਖੀ ਨਿਭ ਜੇ। ਕਹਿੰਦੇ ਲੈ ਜੇ ਸਿੱਖੀ ਨਿਭਾਉਣ ਦੀਆਂ ਗੱਲਾਂ ਕਰਦਾ ਹੈ ਦੀਪ ਸਿੰਘ, ਚੇਤੇ ਰੱਖੀ, ਕਹਿੰਦੇ ਜਿਸ ਜ਼ਬਾਨ ਵਿੱਚੋਂ, ਜਿਸ ਗਲੂਏ ਵਿੱਚੋਂ, ਜਿਸ ਗਲੇ ਵਿੱਚੋਂ ਇਹ ਸਿੱਖੀ ਨੂੰ ਨਿਭਾਉਣ ਦੀ ਆਵਾਜ਼ ਨਿਕਲੀ ਏ, ਕਹਿੰਦੇ ਅੱਜ ਤੋਂ ਬਾਅਦ ਇਹ ਚੇਤੇ ਰੱਖੀ, ਤੇਰਾ ਸਿਰ ਧੜ ਤੋਂ ਜੁਦਾ ਹੋ ਸਕਦਾ, ਤੇਰੀ ਸਿੱਖੀ ਨਹੀਂ ਕੋਈ ਹੋ ਸਕਦਾ। ਤੇਰਾ ਸਿਰ ਧੜ ਤੋਂ ਜੁਦਾ ਹੋ ਜਾਏਗਾ, ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਦੇਵੇਗੀ। ਸੁਣਿਆ, ਬਚਨ ਕਰਤਾ। ਅਹਿਮਦ ਸ਼ਾਹ ਅਬਦਾਲੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਬਦਲਾ ਲੈਣ ਵਾਸਤੇ ਬਾਬਾ ਦੀਪ ਸਿੰਘ ਜੀ ਤੁਰ ਪਏ। 18 ਸੇਰ ਦਾ ਖੰਡਾ ਹੱਥ ਵਿੱਚ ਫੜਿਆ, ਕਹਿੰਦੇ ਅਰਦਾਸ ਕੀਤੀ ਸੀ, ਗੁਰੂ ਰਾਮਦਾਸ ਪਾਤਸ਼ਾਹ ਤੇਰੇ ਘਰ ਦੀ ਹੋਈ ਬੇਅਦਬੀ ਦਾ ਮੈਂ ਜਿੰਨਾ ਚਿਰ ਬਦਲਾ ਨਹੀਂ ਲੈਂਦਾ, ਮੈਂ ਆਪਣਾ ਸੀਸ ਤੇਰੇ ਚਰਨਾਂ 'ਚ ਆ ਕੇ ਰੱਖਾਂਗਾ। ਕਹਿੰਦੇ ਰਸਤੇ 'ਚ ਯੁੱਧ ਹੁੰਦਾ ਹੈ, ਵਾਰ ਚੱਲਦਾ ਹੈ, ਬਾਬਾ ਦੀਪ ਸਿੰਘ ਜੀ ਦਾ ਸਿਰ ਧੜ ਤੋਂ ਥੱਲੇ ਡਿੱਗ ਜਾਂਦਾ। ਧਿਆਨ ਦਿਓ, ਸਿਰ ਧੜ ਤੋਂ ਥੱਲੇ ਡਿੱਗ ਜਾਂਦਾ। ਸਿੰਘ ਕਹਿੰਦੇ ਬਾਬਾ ਜੀ ਤੁਸੀਂ ਤਾਂ ਅਰਦਾਸ ਕੀਤੀ ਸੀ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖਣਾ, ਤੁਸੀਂ ਤਾਂ ਆ ਮੈਂ ਦੇ ਦਿਓ ਇੱਕ, ਧਿਆਨ ਦਿਓ ਬਈ, ਤੁਸੀਂ ਤਾਂ ਇਹ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖਣਾ ਹੈ। ਬਾਬਾ ਜੀ ਇੱਥੇ ਹੀ ਸੁਣਿਆ। ਫਿਰ ਕਹਿੰਦੇ ਇੱਕ ਹੱਥ ਵਿੱਚ ਖੰਡਾ, ਦੂਜੇ ਹੱਥ ਵਿੱਚ ਸੀਸ। ਮੌਤ ਆ ਗਈ। ਸੁਣਿਆ, ਮੌਤ ਆ ਗਈ। ਦੀਪ ਸਿਆਂ, ਉਹ ਕਿੱਧਰ ਚੱਲਿਆ ਹੈ? ਇੱਕ ਹੱਥ ਵਿੱਚ ਖੰਡਾ ਫੜਿਆ ਹੈ, ਦੂਜੇ ਹੱਥ ਵਿੱਚ ਸੀਸ ਆਪਦਾ। ਮੈਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ। ਸਾਧ ਸੰਗਤ ਜੀ, ਮੁਗਲ ਵੇਖਦੇ, ਸੰਸਾਰ ਵੇਖਦਾ ਹੈ, ਐਡੀਆਂ ਵੱਡੀਆਂ ਖੁਰਾਕਾਂ ਖਾਣ ਵਾਲੇ ਜਰਨੈਲ ਉਹ ਫਿੱਕੇ ਪੈ ਗਏ। 80 ਸਾਲ ਦੀ ਉਮਰ ਵਿੱਚ ਬਾਬਾ ਖੰਡਾ ਵਾਹੀ ਜਾਂਦਾ ਬਿਨਾਂ ਸਿਰ ਤੋਂ, ਕਮਾਲ ਦੀ ਗੱਲ। ਧਿਆਨ ਦਿਓ, ਹੱਥ ਵਿੱਚ ਐ ਸੀਸ ਫੜਿਆ। ਬਾਬਾ ਦੀਪ ਸਿੰਘ ਕਹਿੰਦੇ ਮੈਂ ਆਪਣਾ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਣਾ। ਹੋਣੀ ਕਹਿੰਦੀ ਤੂੰ ਲਾ ਲੈ ਜ਼ੋਰ, ਮੇਰੇ ਤੋਂ ਰਾਵਣ ਵਰਗੇ ਵੀ ਬਚੇ ਨਹੀਂ, ਮੇਰੇ ਤੋਂ ਕ੍ਰਿਸ਼ਨ ਭਗਵਾਨ ਵਰਗੇ ਵੀ ਬਚੇ ਨਹੀਂ। ਮੈਂ ਜਿਨ੍ਹਾਂ ਤੇ ਆ ਜਾ ਮੌਤ ਆ ਮੈਂ, ਹੋਣੀ ਆ ਮੈਂ, ਆਉਣਾ ਹੀ ਆਉਣਾ ਹੈ। ਬਾਬਾ ਦੀਪ ਸਿੰਘ ਪਤਾ ਕੀ ਕਹਿੰਦੇ? ਕਹਿੰਦੇ ਹੋਣੀਏ ਜੇ ਤੂੰ ਰਾਵਣ ਵਰਗੇ ਨਹੀਂ ਛੱਡੇ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਅਰਦਾਸ ਕਰ ਚੁੱਕਿਆ, ਮੈਂ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਭੇਟ ਕਰਾਂਗਾ, ਉੱਥੇ ਹੀ ਚੜਾਉਣਾ ਹੈ। ਕਹਿੰਦੀ ਐ ਕਿਵੇਂ ਚੜਾਉਣਾ, ਜਾਣ ਹੀ ਨਹੀਂ ਦੇਣਾ ਮੈਂ। ਬਾਬਾ ਦੀਪ ਸਿੰਘ ਕਹਿੰਦੇ ਮੈਂ ਜਾਣਾ ਹੈ। ਹੋਣੀ ਕਹਿੰਦੀ ਬਾਬਾ ਦੀਪ ਸਿੰਘ ਨੂੰ ਫਿਰ, ਅੱਜ ਤੱਕ ਕੋਈ ਗਿਆ ਨਾ ਸਿੰਘਾ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ ਉਹ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ
ਮੈਨੂੰ ਲਲਕਾਰ ਕੇ,
ਸਾਰੇ ਬੋਲਿਆ ਕਰੋ,
ਕੋਈ ਗਿਆ ਨਾ ਸਿੰਘਾ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ
ਉਹ ਮੈਨੂੰ ਲਲਕਾਰ ਕੇ,
ਅੱਜ ਤੱਕ ਕੋਈ ਗਿਆ ਨਾ ਸਿੰਘਾ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ।
ਬੰਨਦੇ ਕਿਉਂ ਕੂੜ ਦੇ ਦਾਅਵੇ? ਹੋਣੀ ਕਹਿੰਦੀ ਬਾਬਾ ਦੀਪ ਸਿੰਘ ਨੂੰ, ਐਵੇਂ ਦਾਅਵੇ ਕਰੀ ਜਾਂਦਾ, ਤੈਨੂੰ ਤਾਂ ਮੈਂ ਡਿੰਗ ਨਹੀਂ ਪੱਟਣ ਦੇਣੀ। ਬੰਨਦੇ ਕਿਉਂ ਕੂੜ ਦੇ ਦਾਅਵੇ, ਤੁਰ ਜੇਗਾ ਹਾਰ ਕੇ, ਬੰਨਦੇ ਕਿਉਂ ਕੂੜ ਦੇ ਦਾਅਵੇ,
ਤੁਰ ਜੇਗਾ ਹਾਰ ਕੇ,
ਉਹ ਤੁਰ ਜੇਗਾ
ਮੰਨਦਾ ਕਿਉਂ ਕੂੜ ਦੇ ਦਾਅਵੇ,
ਤੁਰ ਜੇਗਾ ਹਾਰ ਕੇ,
ਮੰਨਦਾ ਕਿਉਂ ਕੂੜ ਦੇ ਦਾਅਵੇ, ਤੁਰ ਜੇਗਾ ਹਾਰ ਕੇ, ਮੰਨਦਾ ਕਿਉਂ ਕੂੜ ਦੇ ਦਾਅਵੇ।
ਐਵੇਂ ਦਾਅਵੇ ਨਾ ਕਰ ਮੇਰੇ ਸਾਹਮਣੇ, ਮੈਂ ਨਹੀਂ ਕਿਸੇ ਨੂੰ ਲੰਘਣ ਦਿੰਦੀ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ? ਦਾਅਵਾ ਨਹੀਂ ਏ, ਇਹ ਮੇਰਾ ਭਰੋਸਾ ਹੈ, ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰ ਚੁੱਕਿਆ। ਹੋਣੀ ਕਹਿੰਦੀ ਮੈਂ ਤਾਂ ਨਹੀਂ ਜਾਣ ਦਿੰਦੀ, ਤੂੰ ਤਾਂ ਹਾਰ ਕੇ ਜਾਏਗਾ। ਬਾਬਾ ਦੀਪ ਸਿੰਘ ਕਹਿੰਦੇ ਐ ਕਿਵੇਂ ਹਾਰ ਜਾਗਾ? ਹੋਣੀ ਇਹ ਗੱਲ ਸੁਣ ਮੇਰੀ। ਐਂ ਕਿਹਾ ਫਿਰ ਬਾਬਾ ਦੀਪ ਸਿੰਘ ਨੇ, ਕਹਿੰਦੇ ਮੈਂ ਅਰਦਾਸ ਕੀਤੀ ਏ ਸਿਰ ਚੜਾਉਣ ਦੀ। ਬਾਬਾ ਦੀਪ ਸਿੰਘ ਜੀ ਬੋਲਦੇ ਹੋਣੀਏ, ਜਿਸ ਦੇ ਵੱਲ ਸਤਿਗੁਰ ਹੋ ਜੇ, ਜਿਸ ਦੇ ਵੱਲ ਸਤਿਗੁਰ ਹੋ ਜੇ, ਉਹਨੂੰ ਕੌਣ ਡਰਾਵੇਗਾ? ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ
ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ
ਉਹ ਤੋੜ ਚੜ ਜਾਵੇਗਾ ਜੀ।
ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ।
ਕਹਿੰਦੇ ਆਏ ਬਾਬਾ ਦੀਪ ਸਿੰਘ ਮਹਾਰਾਜ ਤੁਰੇ ਜਾਂਦੇ ਨੇ, ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਧਰਿਆ। ਸਾਧ ਸੰਗਤ ਜੀ, ਮੁਗਲ ਵੇਖਦੇ ਨੇ, ਇੱਕ ਹੱਥ ਵਿੱਚ ਖੰਡਾ, ਇੱਕ ਹੱਥ ਵਿੱਚ ਸੀਸ ਆਪਣਾ। ਇੱਕੋ ਗੱਲ ਕਹਿੰਦੇ ਜਾਂਦੇ ਨੇ ਸਾਰੇ, ਬਿਨਾਂ ਸਿਰੋਂ ਨਾ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ।
ਇਹ ਤਾਂ ਬਿਨਾਂ ਸਿਰੋਂ
ਸਿੰਘ ਲੜਦਾ ਸਾਥੋਂ ਲੜਿਆ ਜਾਂਦਾ ਨੀ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ।
ਜਾਂਦਾ ਨੀ।
ਆਏ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਦਾ ਜਾਮ ਪੀਤਾ। ਸਾਹਿਬ ਕਮਾਲ ਸਤਿਗੁਰੂ ਕਲਗੀਧਰ ਦਾ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ, ਗੁਰੂ ਗੋਬਿੰਦ ਸਿੰਘ ਦੀ ਦਾਤ ਝੋਲੀ 'ਚ ਪਵਾਈ। ਤੇ ਚੇਤੇ ਰੱਖਿਓ ਖਾਲਸਾ ਜੀ, ਸ਼ਹੀਦਾਂ ਦੇ ਸਥਾਨ ਤੇ ਬੈਠੇ ਹੋ, ਉਹਨਾਂ ਪਾਵਨ ਪਵਿੱਤਰ ਮਹਾਪੁਰਸ਼ਾਂ ਦੇ ਸਥਾਨ ਤੇ ਬੈਠੇ ਹੋ, ਹੱਠੀਆਂ ਜੱਪੀਆਂ ਤਪੀਆਂ ਦੇ ਸਥਾਨ ਤੇ ਬੈਠੇ ਹੋ। ਇਹ ਗੱਲ ਚੇਤੇ ਰੱਖਿਓ, ਇਬਾਦਤ ਤੋਂ ਬਿਨਾ ਸ਼ਹਾਦਤ ਨਹੀਂ ਹੁੰਦੀ। ਸਿਮਰਨ ਕਰੋ, ਭਗਤੀ ਕਰੋ, ਬੰਦਗੀ ਕਰੋ। ਜਦੋਂ ਨਾਮ ਜਪਾਂਗੇ, ਭਗਤੀ ਕਰਾਂਗੇ, ਬੰਦਗੀ ਕਰਾਂਗੇ, ਸਾਡੇ ਅੰਦਰ ਮਰਨ ਦਾ ਜਜ਼ਬਾ ਫੇਰ ਪੈਦਾ ਹੋਣਾ। ਤੁਹਾਨੂੰ ਕਦੇ ਮਿਸਾਲ ਨਹੀਂ ਮਿਲੇਗੀ। 80 ਸਾਲ ਦਾ ਬਜ਼ੁਰਗ ਹੋਵੇ, 18 ਸੇਰ ਦਾ ਹੱਥ ਵਿੱਚ ਖੰਡਾ ਹੋਵੇ, ਗੁਰਮੁਖੋ ਸਿਰ ਧੜ ਤੋਂ ਜੁਦਾ ਹੋ ਗਿਆ ਹੋਵੇ, ਤਲੀ ਤੇ ਧਰ ਕੇ ਸੀਸ ਫੇਰ ਵੀ ਲੜੀ ਜਾਂਦਾ ਹੋਵੇ, ਇਹ ਨਹੀਂ ਮਿਸਾਲ ਕਿਤੇ ਮਿਲੇਗੀ। ਆਪਾਂ ਕਿਉਂ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਤਾਂ ਕਹਿੰਦੇ ਆ, ਨਾਲ ਆਪਾਂ ਇਹ ਵੀ ਕਹਿੰਦੇ ਆ ਅਨੋਖੇ ਅਮਰ ਸ਼ਹੀਦ, ਅਨੋਖੇ। ਸਾਧ ਸੰਗਤ ਜੀ, ਉਹ ਬਾਬਾ ਦੀਪ ਸਿੰਘ ਜੀ ਤੇ ਬਖਸ਼ਿਸ਼ਾਂ ਹੀ ਤਾਂ ਸੀ, ਨਦਰਾਂ ਹੀ ਤਾਂ ਸੀ।